ਲੋਹੜੀ ਮੌਕੇ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਨੌਜਵਾਨਾਂ ਵੱਲੋਂ ਧੜੱਲੇ ਨਾਲ ਚਾਈਨਾ ਡੋਰ ਨਾਲ ਪਤੰਗਬਾਜ਼ੀ ਕੀਤੀ ਗਈ, ਪ੍ਰੰਤੂ ਕਈ ਜਗ੍ਹਾ ਤੇ ਸੂਝਵਾਨ ਲੋਕਾਂ ਦੀ ਪ੍ਰੇਰਣਾ ਸਦਕਾ ਨੌਜਵਾਨਾਂ ਨੇ ਰਿਵਾਇਤੀ ਡੋਰ ਦੀ ਵਰਤੋਂ ਕੀਤੀ। ਇਸ ਮੌਕੇ ਪ੍ਰਸਿੱਧ ਕਾਮੇਡੀਅਨ ਕੁੱਲੇ ਸ਼ਾਹ, ਡਾਕਟਰ ਅੰਗਰੇਜ਼ ਸਿੰਘ ਅਤੇ ਸਮਾਜ ਸੇਵਕ ਅਜੀਤਪਾਲ ਸਿੰਘ ਕਲੇਰ ਨੇ ਨੌਜਵਾਨਾਂ ਨੂੰ ਚਾਈਨਾ ਡੋਰ ਨਾ ਵਰਤਣ ਲਈ ਪ੍ਰੇਰਿਤ ਕਰਦਿਆਂ ਹੋਇਆਂ ਪ੍ਰਸ਼ਾਸਨ ਨੂੰ ਡਰੈਗਨ ਡੋਰ ਖਿਲਾਫ ਸਖਤ ਕਾਰਵਾਈ ਕਰਨ ਲਈ ਵੀ ਅਪੀਲ ਕੀਤੀ।
ਪਤੰਗਬਾਜ਼ੀ ਕਰਨਗੇ, ਡੋਰ ਚਾਈਨਾ ਡੋਰ ਹੀ ਵਰਤਣਗੇ, ਕਿਤੇ ਨਾ ਕਿਤੇ ਲੋਕ ਬਹੁਤ ਕੱਟੇ ਵੀ ਜਾਂਦੇ ਨੇ ਤੇ ਬਹੁਤ ਬੁਰਾ ਹਾਲ ਹੁੰਦਾ ਉਹਨਾਂ ਦਾ। ਕੀ ਸੰਦੇਸ਼ ਦਓਗੇ?
So we have uh, the special gift for everybody, and uh, that's from Rohini ma'am.
ਮੈਂ ਤੇ ਇਹੋ ਕਹਾਂਗਾ ਵੀ ਜਿਹੜਾ China ਡੋਰ ਹੈ ਨਾ, ਇਹ ਬਹੁਤ ਖਤਰਨਾਕ ਹੈ ਔਰ ਕਈ ਸਾਲਾਂ ਤੋਂ ਸਾਰੇ ਅ, ਉਪਰਾਲਾ ਕਰ ਰਹੇ ਨੇ।
There is a special song. But before that, let's honor.
ਹੁਣ ਤੇ ਬਹੁਤ ਜ਼ਿਆਦਾ ਲੋਕਾਂ ਦਾ ਸਹਿਯੋਗ ਚਾਹੀਦਾ ਔਰ ਲੋਕ ਜਿਹੜੇ ਬੱਚੇ ਨੇ, ਉਹਨਾਂ ਦੇ ਪੇਰੈਂਟਸ ਨੂੰ ਚਾਹੀਦਾ ਬੱਚਿਆਂ ਨੂੰ China ਡੋਰ ਨਾ ਲੈ ਕੇ ਦੇਣ, ਕਿਉਂਕਿ ਚਾਈਨਾ ਡੋਰ ਨਾਲ ਤੁਸੀਂ ਕਈ ਵਾਰੀ ਦੇਖਿਆ ਕਈ ਅ, ਕਈਆਂ ਦੀ ਗਰਦਨ ਕੱਟੀ ਗਈ, ਕਈਆਂ ਦੀ death ਵੀ ਹੋ ਗਈ, ਕਈ ਪੰਛੀ ਜਿਹੜੇ ਨੇ ਉਹ ਜ਼ਖਮੀ ਹੋ ਗਏ, ਕਈ ਜਾਨਵਰ ਜ਼ਖਮੀ ਹੋ ਗਏ।
I would like to call Siddharth Kohli on stage with his father. Please come on the stage. That melodious boy who has binded everything, everybody into his spell. Please come on the stage with his father.
ਔਰ ਕਹਿਣ ਦਾ ਮਤਲਬ ਇਹ ਹੈ ਵੀ ਇਸ ਚੀਜ਼ਾਂ ਤੋਂ ਦੂਰ ਰਹੋ ਔਰ ਕੋਈ ਵੀ ਤੁਸੀਂ ਆਪਣੇ ਇੱਥੋਂ ਰਵਾਇਤੀ ਜਿਹੜੀ ਤੁਹਾਡੀ ਡੋਰ ਹੈ, ਉਹਦੇ ਨਾਲ ਤੁਸੀਂ ਗੁੱਡੀਆਂ ਉਡਾਓ, ਇੰਜੋਏ ਕਰਨਾ ਤੇ ਕਰੋ, ਜਿਹੜੀ ਸਾਡੀਆਂ ਰਸਮਾਂ ਬਣੀਆਂ, ਪਰ ਚਾਈਨਾ ਡੋਰ ਇਹ ਨਾ ਵਰਤੋ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਚਾਈਨਾ ਡੋਰ ਤੋਂ ਦੂਰ।
ਇੱਕ ਇਹੀ ਸੰਦੇਸ਼ ਹੈ ਲੋਹੜੀ ਦੇ ਤਿਉਹਾਰ ਤੇ, ਜਿਹੜੀ ਲੋਕੀ ਚਾਈਨਾ ਦੀ ਡੋਰ ਯੂਜ਼ ਕਰ ਰਹੇ ਆ, ਉਹ ਨਾ ਨਾ ਵਰਤਣ। ਜਿਹੜੇ ਲੋਕੀ ਵਰਤਣਗੇ, ਉਹਨਾਂ ਨੂੰ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ, ਉਹਨਾਂ ਦੇ ਕੇਸ ਦਰਜ ਹੋਣੇ ਚਾਹੀਦੇ ਨੇ। ਕਿਉਂ ਵੇਖਿਆ ਬਹੁਤ ਜ਼ਿਆਦੀਆਂ ਘਟਨਾਵਾਂ ਵਰਤ ਰਹੀਆਂ ਨੇ ਕਿ ਲੋਕੀ ਮੋਟਰਸਾਈਕਲ ਤੇ ਜਾਂਦੇ ਆ, ਜਿਵੇਂ ਜਾਂ ਕੋਈ ਪੈਦਲ ਜਾਇਆ ਜਾਂਦਾ ਹੁੰਦਾ, ਕਿਸੇ ਦੇ ਅੱਖ ਤੇ ਚੀਰ ਪੈ ਗਿਆ ਜਾਂ ਕਿਸੇ ਨੱਕ ਤੇ ਪੈ ਗਿਆ ਜਾਂ ਗਰਦਨ ਤੇ ਪੈ ਗਿਆ, ਬੜਾ ਵੱਡਾ ਨੁਕਸਾਨ ਹੁੰਦਾ ਹੈ। ਮੈਂ ਸਾਰੇ ਵੈ- ਸ਼ਹਿਰ ਵਾਸੀਆਂ ਨੂੰ ਇੱਕ ਹੀ ਅਪੀਲ ਕਰਦਾ ਕਿ ਚਾਈਨਾ ਡੋਰ ਨੂੰ ਤਿਆਗ ਦਿਓ, ਇਹ ਨਾ ਵਰਤੋ। ਜਿਹੜਾ ਆਪਣਾ ਤਿਉਹਾਰ ਹੈ ਖੁਸ਼ੀ ਵਾਲਾ, ਉਹਨੂੰ ਖੁਸ਼ੀਆਂ ਨਾਲ ਹੀ ਮਨਾਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਗੱਲ ਹੈ, ਮੈਂ ਅਜੀਤਪਾਲ ਸਿੰਘ ਕਲੇਰ, ਮੀਤ ਪ੍ਰਧਾਨ, Anti Drug Federation India Punjab ਤੋਂ ਬੋਲ ਰਿਹਾ ਤੇ ਮੈਂ ਸਰਕਾਰ ਨੂੰ ਇਹੋ ਅਪੀਲ ਕਰਾਂਗਾ ਵੀ ਜਿੰਨਾ ਹੋ ਸਕੇ ਇਹ ਚਾਈਨਾ ਡੋਰ ਤੇ ਕਾਬੂ ਪਾਇਆ ਜਾਵੇ ਤੇ ਇਹ ਮ- ਜਿੰਨੀ ਵੀ ਹੈਗੀ ਆ, ਉਹਨਾਂ ਦੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।